ਲੁੱਟਾਂ ਤਾਂ ਤੁਸੀਂ ਅਨੇਕਾਂ ਦੇਖੀਆਂ ਤੇ ਸੁਣੀਆਂ ਹੋਣਗੀਆਂ, ਪਰ ਜਿਹੜੀ ਲੁਧਿਆਣੇ ਦੇ ਵਿੱਚ ਇੱਕ ਵਿਅਕਤੀ ਦੇ ਨਾਲ ਲੁੱਟ ਹੋਈ ਆ, ਇਸ ਨੂੰ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ ਕਿ ਅੱਜ ਦੇ ਸਮੇਂ ਦੇ ਵਿੱਚ ਕਿੰਨਾ ਜਿਸ ਤਰੀਕੇ ਦੇ ਨਾਲ ਸੋਸ਼ਲ ਮੀਡੀਆ ਦਾ ਜ਼ਮਾਨਾ, ਡਿਜੀਟਲ ਜ਼ਮਾਨਾ, ਤਾਂ ਹੁਣ ਲੁੱਟਾਂ ਖੋਹਾਂ ਤੇ ਚੋਰੀ ਦੀਆਂ ਵਾਰਦਾਤਾਂ ਦੇ ਵਿੱਚ ਵੀ ਹੁਣ ਅਜਿਹਾ ਰੰਗ ਦੇਖਣ ਨੂੰ ਮਿਲ ਰਿਹਾ। ਸਭ ਤੋਂ ਪਹਿਲਾਂ ਤਸਵੀਰਾਂ ਤੇ ਨਜ਼ਰ ਮਾਰਦੇ ਹਾਂ ਤੇ ਫਿਰ ਕਰਦੇ ਹਾਂ ਪੂਰੇ ਮਾਮਲੇ ਤੇ ਗੱਲਬਾਤ। ਮਾਮਲਾ ਲੁਧਿਆਣਾ ਦੇ ਟੂਟੀਆਂ ਵਾਲੇ ਮੰਦਿਰ ਤੋਂ ਸਾਹਮਣੇ ਆਇਆ, ਜਿੱਥੇ ਇੱਕ ਵਿਅਕਤੀ ਜੋ ਕਿ ਸੈਰ ਕਰਨ ਲਈ ਜਾ ਰਿਹਾ ਸੀ ਤਾਂ ਪਿੱਛੋਂ ਦੋ ਤਿੰਨ ਨੌਜਵਾਨ ਆਉਂਦੇ ਨੇ ਅਤੇ ਉਹਨਾਂ ਨੂੰ ਆਪਣੇ ਆਪ ਨੂੰ ਸਪੈਸ਼ਲ ਬ੍ਰਾਂਚ ਤੋਂ ਅਧਿਕਾਰੀ ਦੱਸ ਕੇ ਕਿਹਾ ਕਿ ਤੇਰੀ ਐਕਟਿਵਾ ਦੇ ਵਿੱਚ ਅਸਲਾ ਹੈ, ਜਿਸ ਦੀ ਚੈਕਿੰਗ ਕਰਨੀ ਹੈ। ਜਿਸ ਤੋਂ ਬਾਅਦ ਉਸ ਵਿਅਕਤੀ ਦੇ ਕੋਲ ਜੋ ਸੋਨੇ ਦੀ ਅੰਗੂਠੀ ਤੇ ਚੈਨੀ ਪਾਈ ਹੋਈ ਸੀ, ਕਿਹਾ ਕਿ ਚੋਰ ਬਹੁਤ ਨੇ, ਇਸ ਨੂੰ ਉਤਾਰ ਕੇ ਰੁਮਾਲ ਦੇ ਵਿੱਚ ਬੰਨ੍ਹ ਲਓ। ਤੇ ਜਦੋਂ ਅੱਗੇ ਜਾ ਕੇ ਇਸ ਵਿਅਕਤੀ ਨੇ ਰੁਮਾਲ ਖੋਲ੍ਹਿਆ ਤਾਂ ਉਸਦੇ ਹੋਸ਼ ਉੱਡ ਗਏ।
ਮੈਂ ਇੱਦਾਂ ਨਾ ਕੈਲਾਸ਼ ਨਗਰ ਤੋਂ ਆ ਰਿਹਾ ਸੀਗਾ, ਕੈਲਾਸ਼ ਨਗਰ ਤੋਂ ਆ ਰਿਹਾ ਸੀਗਾ ਤੇ ਟੂਟੇ ਵਾਲੇ ਮੰਦਰ, ਜਿੱਥੇ ਕਾਲੀ ਮਾਤਾ ਦਾ ਮੰਦਰ ਆ, ਉੱਥੇ ਜਾ ਕੇ ਮੈਨੂੰ ਦੋ ਬੰਦਿਆਂ ਨੇ ਰੋਕਿਆ।
ਹੂੰ ਹੂੰ
ਉਹ ਕਹਿੰਦੇ ਬੋਏ ਤੁਹਾਨੂੰ ਇੱਕ ਅੱਧੇ ਆਵਾਜ਼ਾਂ ਮਾਰਦੇ ਪਏ ਸੀ, ਰੁਕਦੇ। ਮੈਂ ਕਿਹਾ ਚੱਲ ਤੁਹਾਨੂੰ ਮੈਂ ਦੇਖਿਆ ਹੀ ਨਹੀਂ ਤੇ ਤੁਹਾਨੂੰ ਮੈਂ ਰੋਕਾਂ ਕਿੱਦਾਂ?
ਹੂੰ ਹੂੰ
ਤੇ ਕਹਿੰਦਾ ਪੁਲਿਸ ਤੁਹਾਨੂੰ ਪਤਾ ਇੱਥੇ ਵਾਰਦਾਤਾਂ ਬਹੁਤ ਤਕੜੀਆਂ ਤਕੜੀਆਂ ਹੋਈਆਂ, ਅਸੀਂ ਕਾਇਮ ਅਸੀਂ ਬਹੁਤ ਵੱਡੇ ਪੁਲਿਸ ਦੇ ਬੰਦੇ ਆ ਜੀ।
ਹੂੰ ਹੂੰ
ਉਹਨੇ ਆਇਡੈਂਟੀ ਕਾਰਡ ਦਿਖਾਇਆ ਮੈਨੂੰ ਕੱਢ ਕੇ, ਤੇ ਆਇਡੈਂਟੀ ਕਾਰਡ ਦਿਖਾਇਆ।
ਥੋੜਾ ਉੱਚੀ ਬੋਲੋ। ਹੂੰ
ਦਿਖਾਉਣ ਤੋਂ ਬਾਅਦ ਮੈਂ ਵੀ ਘਬਰਾ ਗਿਆ। ਮੈਂ ਕਿਹਾ ਜਦੋਂ ਕਹਿੰਦਾ ਤੁਹਾਡੇ ਸਕੂਟਰੀ 'ਤੇ ਉਹ ਅਸਲਾ ਵਾ, ਮੈਂ ਥੋੜ੍ਹਾ ਜਿਹਾ ਘਬਰਾ ਗਿਆ।
ਹੂੰ
ਤੇ ਫਿਰ ਕਹਿੰਦਾ ਤੁਹਾਡੇ ਕੋਲ ਲਾਇਸੈਂਸ ਹੈਗਾ? ਮੈਂ ਕਿਹਾ ਹੈਗਾ ਹੈਗਾ।
ਹੂੰ
ਤੇ ਕਹਿੰਦਾ ਲਾਇਸੈਂਸ ਦਿਖਾਓ। ਮੈਂ ਇੱਦਾਂ ਹੱਥ ਪਾਇਆ ਜੇਬ 'ਚ, ਹੱਥ ਪਾਇਆ ਤੇ ਨਾਲੇ ਕਹਿੰਦਾ ਆਹ ਚੈਨੀ ਮੁੰਦੀ ਵੀ ਤੁਸੀਂ ਪਾਈ ਆ, ਸ਼ਹਿਰ 'ਚ ਬਹੁਤ ਵੱਡੀ ਵੱਡੀ ਵਾਰਦਾਤਾਂ ਹੋ ਰਹੀ ਹੈ, ਇਹ ਚੈਨੀ ਲਾਓ।
ਹੂੰ ਹੂੰ
ਮੈਂ ਦੇ ਦਿੱਤੀ ਚੈਨੀ ਲਾ ਕੇ। ਮੈਂ ਕਿਹਾ ਕੋਈ ਗੱਲ ਨਹੀਂ, ਚੈਨੀ ਦੇ ਦਿੱਤੀ। ਨਾਲੇ ਫਿਰ ਕਹਿੰਦਾ ਮੁੰਦੀ ਵੀ ਲਾਓ, ਮੁੰਦੀ ਵੀ ਲਾਤੀ।
ਹੂੰ
ਲਾਉਣ ਤੋਂ ਬਾਅਦ ਕਹਿੰਦਾ ਤੁਹਾਡੀ ਜੇਬ 'ਚ ਰੁਮਾਲ ਹੈਗਾ? ਮੈਂ ਕਿਹਾ ਰੁਮਾਲ ਹੈਗਾ ਰੁਮਾਲ। ਤੇ ਉਹਨੇ ਆਪਣੀ ਮੇਰੇ ਕੋਲ ਸਾਰਾ ਗਹਿਣਾ ਲੈ ਕੇ ਆਹ ਰੁਮਾਲ ਦੇ ਵਿੱਚ ਮੇਰੇ ਨਾ ਆਹ ਬੰਟੇ ਬੰਨ੍ਹਤੇ, ਆਹ ਬੰਟੇ ਬੰਨ੍ਹਤੇ।
ਹੂੰ ਅੱਛਾ, ਰੁਮਾਲ ਦੀ ਜਗ੍ਹਾ ਮਤਲਬ ਕਾਗਜ਼ ਪਾਤਾ?
ਨਹੀਂ, ਰੁਮਾਲ ਮੇਰੇ ਕੋਲ ਲੈ ਲਿਆ। ਰੁਮਾਲ ਨੂੰ ਲੈ ਕੇ ਨਾ ਉਹਦੇ ਵਿੱਚ, ਇਹਦੇ ਵਿੱਚ ਪਾ ਕੇ ਆਹ ਬੰਟੇ ਚੰਗੀ ਤਰ੍ਹਾਂ ਤਿੰਨ ਚਾਰ ਗੱਠਾਂ ਮਾਰਤੀਆਂ।
ਹੂੰ
ਗੱਠਾਂ ਮਾਰਨ ਤੋਂ ਬਾਅਦ ਤੇ ਉਹ ਮੈਨੂੰ ਦੇ ਦਿੱਤਾ। ਉਸ ਤੋਂ ਬਾਅਦ ਥੋੜ੍ਹੀ ਦੇਰ ਮੈਂ ਟੂਟੇ ਦੇ ਮੰਦਰ ਦੇ ਕੋਲ ਹੀ ਖੜ੍ਹਾ, ਮੈਂ ਰੋਜ਼ ਸੈਰ 'ਤੇ ਜਾਂਦਾ ਉੱਥੇ। ਜਦੋਂ ਮੈਂ ਸੈਰ 'ਤੇ ਗਿਆ ਤੇ ਸੈਰ 'ਤੇ ਜੋ ਸਕੂਟੀ ਲਾਈ ਨਾ ਅੰਦਰ ਜਾ ਕੇ, ਮੈਂ ਦਿਮਾਗ 'ਤੇ ਪਹਿਲਾਂ ਹੀ ਸੀ ਮੈਂ ਕੁਛ ਨਾ ਕੁਛ ਹੋਇਆ।
ਹੂੰ
ਮੈਂ ਜਦੋਂ ਖੋਲ੍ਹਿਆ, ਖੋਲ੍ਹਣ ਤੋਂ ਬਾਅਦ ਦੇਖਿਆ ਕਿੰਨੇ ਚਿਰ ਗੱਠਾਂ ਵੀ ਬਹੁਤ ਘੁੱਟ ਘੁੱਟ ਕੇ ਮਾਰੀਆਂ ਸੀ। ਜਦੋਂ ਮੈਂ ਦੇਖਿਆ ਤੇ ਵਿੱਚੋਂ ਆਹ ਬੰਟੇ ਨਿਕਲੇ।
ਨਹੀਂ, ਤੁਹਾਨੂੰ ਪਤਾ ਨਹੀਂ ਲੱਗਿਆ ਉਹਨਾਂ ਨੇ ਜਦੋਂ ਗਹਿਣੇ ਤੁਹਾਡੇ ਕੋਲ ਲਵਾਏ ਔਰ ਉਸ ਦੀ ਜਗ੍ਹਾ ਬੰਟੇ ਪਾ ਦਿੱਤੇ, ਤੁਹਾਨੂੰ ਪਤਾ ਨਹੀਂ ਲੱਗਿਆ ਬਿਲਕੁਲ ਵੀ?
ਉਹ ਤਿੰਨ ਜਣੇ ਸੀ ਤਾਂ ਦੋ ਜਣੇ ਦੋ ਸੀ, ਇੱਕ ਬੰਦਾ ਬੈਕ ਵਾਲਾ ਇੱਕ ਹੋਰ ਸੀਗਾ, ਉਹਨੇ ਬੈਗ ਪਾਇਆ ਸੀਗਾ, ਉਹ ਵੀ ਮੇਰਾ ਖਿਆਲ ਨਾਲ ਹੀ ਸੀਗਾ ਬੰਦਾ, ਉਹਦਾ ਵੀ ਬੈਗ ਖੁਲ੍ਹਾਇਆ।
ਹਾਂ, ਅੱਛਾ, ਇਹ ਆਏ ਕਾਹਦੇ ਤੇ ਸੀਗੇ?
ਦੋ ਜਣੇ ਮੋਟਰਸਾਈਕਲ ਸੀ ਔਰ ਤੇ ਬੈਗ ਵਾਲਾ ਬੰਦਾ ਜਾ ਰਿਹਾ ਸੀ, ਉਹਨੂੰ ਵੀ ਰੋਕਿਆ, ਕਹਿੰਦਾ ਰੁਕ।
ਤੁਸੀਂ ਆਪਣੇ ਏਰੀਆ 'ਚ ਕਦੇ ਦੇਖਿਆ ਉਹਨਾਂ ਨੂੰ ਪਹਿਲਾਂ?
ਕਦੇ ਨਹੀਂ ਦੇਖਿਆ, ਪਹਿਲੀ ਵਾਰ ਦੇਖਿਆ ਨਵੇਂ ਪਹਿਲੀ।
ਕਿੰਨੀ ਕੁ ਉਮਰਾਂ ਸੀਗੀਆਂ ਉਹਨਾਂ ਦੀਆਂ?
ਹੋਣਾ ਇੱਕ 40 40 45 45 ਸਾਲ ਦੇ ਹੋਣੇ ਆ, ਮੈਨੂੰ ਚੰਗੇ ਤਕੜੇ ਸੀਗੇ।
ਕੀ ਕਿਹਾ ਸੀ, ਕੀ ਕਿਹਾ ਸੀ ਉਹਨਾਂ ਨੇ ਤੁਹਾਨੂੰ ਵੀ ਅਸੀਂ ਮੁਲਾਜ਼ਮ ਹਾਂ?
ਉਹ ਕਹਿੰਦੇ ਸੀ ਮੁਲਾਜ਼ਮ ਆ, ਸੀਆਈਡੀ ਦੇ ਬੰਦੇ ਆ, ਮਤਲਬ ਕਿ ਸੀਆਈਡੀ ਦੇ ਬੰਦੇ ਆ ਤੇ ਵਾਰਦਾਤਾਂ ਬਹੁਤ ਜ਼ਿਆਦਾ ਹੋ ਰਹੀਆਂ ਤੇ ਤੁਸੀਂ ਮਤਲਬ ਕਿ ਮੈਨੂੰ ਲਾਹ ਕੇ ਦਿਓ।
ਹਾਂ। ਪੁੱਛ ਲੈ, ਪੁੱਛ ਹੀ ਲਿਆ ਜੋ ਪੁੱਛਿਆ।
ਉਹ ਲਾਹ ਕੇ ਤੇ ਰੁਮਾਲ ਜਿਹੀ ਲਪੇਟੀ ਆ, ਲਪੇਟ ਕੇ ਮੈਨੂੰ ਦਿੱਤਾ ਤੇ ਮੈਂ ਆਪਣੇ ਥੋੜ੍ਹੀ ਦੂਰ ਜਾ ਕੇ ਮੈਨੂੰ ਡਰ ਸੀਗਾ, ਮੈਂ ਕਿਹਾ ਜੇ ਕੁਛ ਨਾ ਕੁਛ ਹੋਇਆ ਲੱਗਦਾ।
ਟੋਟਲ ਤੁਸੀਂ ਕਿਹਾ ਕਿ ਮੈਂ ਚੈਨੀ ਲਾਈ ਹੈ, ਕਿੰਨੇ ਕੁ ਦਾ ਸਮਾਨ ਸੀ? ਟੋਟਲ ਮੈਕਸਿਮਮ ਇਨਕਮ ਕਿੰਨੇ ਕੁ ਦੀ ਹੋਣੀ?
25 ਕੁ ਤੋਲੇ ਦੀ, 25 ਕੁ ਤੋਲੇ ਦੀ, 25 ਗ੍ਰਾਮ ਦੀ, 2.5 ਕੁ ਤੋਲੇ ਦੀ ਚੈਨੀ ਸੀਗੀ, 15 14 ਗ੍ਰਾਮ ਦੀ ਮੁੰਦੀ ਸੀ।
25 ਗ੍ਰਾਮ 2.5 ਤੋਲੇ। ਕਿੰਨੇ ਕਿੰਨੇ ਕੁ ਦਾ ਹੋ ਗਿਆ ਟੋਟਲ?
ਹੋਊਗਾ 4.5 5 ਪੇਟੀਆਂ ਦਾ ਹੋਊਗਾ।
4.5 5 ਪੇਟੀਆਂ ਦਾ ਨਾ।
ਇਸ ਸੰਬੰਧੀ ਜਦੋਂ ਪੁਲਿਸ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਅਸੀਂ ਸੀਸੀਟੀਵੀ ਕੈਮਰੇ ਖੰਗਾਲ ਰਹੇ ਹਾਂ ਤੇ ਜਲਦ ਤੋਂ ਜਲਦ ਨੌਜਵਾਨ ਫੜੇ ਜਾਣਗੇ।
ਕੀ ਮਾਮਲਾ ਪੂਰਾ?
ਜੀ, ਇਹ ਵਾਰਦਾਤ ਹੋਈ ਹੈ ਜੀ, ਇੱਕ ਅਸ਼ੋਕ ਕੁਮਾਰ ਜੀ, ਇੱਕ ਅਸ਼ਵਨੀ ਜੈਨ ਜੀ। ਇਹਨਾਂ ਨੂੰ ਮੋਟਰਸਾਈਕਲ ਤੇ ਕੁਝ ਨੌਸਰਬਾਜ਼ ਬੰਦਿਆਂ ਨੇ ਰੋਕਿਆ। ਇਹਨਾਂ ਨੂੰ ਦੱਸਿਆ ਵੀ ਅਸੀਂ ਪੁਲਿਸ ਵਾਲੇ ਹਾਂ, ਇਹਨਾਂ ਦੇ ਦੱਸਣ ਮੁਤਾਬਕ। ਇਹ ਉਹਨਾਂ ਦੀਆਂ ਗੱਲਾਂ 'ਚ ਆ ਗਏ, ਇਹਨਾਂ ਨੇ ਇਹਨੂੰ ਸਮਾਨ ਉਤਾਰ ਕੇ ਦੇ ਦਿੱਤਾ ਆਪਦਾ ਤੇ ਉਹ ਲੈ ਗਏ। ਇਹਨਾਂ ਨੂੰ ਰੁਮਾਲ ਦੇ ਵਿੱਚ ਲਪੇਟ ਕੇ ਦੇ ਗਏ ਜੀ ਤੇ ਦਾ ਨੌਸਰਬਾਜ਼ੀ ਕਰਕੇ ਇਹਨਾਂ ਤੋਂ ਸਮਾਨ ਲੈ ਗਏ।
ਰੁਮਾਲ ਦੇ ਵਿੱਚ ਸਰ, ਇਹ ਦੋ ਜਗ੍ਹਾ ਵਾਰਦਾਤਾਂ ਹੋਈਆਂ ਨੇ?
ਇੱਕ ਹੋਈ ਹੈ ਜੀ ਥਾਣਾ ਡਿਵੀਜ਼ਨ ਨੰਬਰ 4 'ਚ, ਇੱਕ ਥਾਣਾ ਡਿਵੀਜ਼ਨ ਨੰਬਰ 1 'ਚ।
ਜੀ। ਇੱਕ ਬਜ਼ੁਰਗ ਵਿਅਕਤੀ ਕਹਿ ਰਹੇ ਨੇ ਟੂਟੀਆਂ ਵਾਲੇ ਮੰਦਿਰ ਕੋਲ ਮੇਰੀ ਵਾਰਦਾਤ ਹੋਈ ਹੈ।
ਜੀ ਜੀ
ਉਹ ਕਹਿੰਦੇ ਨੇ ਕਿ ਮੈਨੂੰ ਉਹਨਾਂ ਨੇ ਕਿਹਾ ਕਿ ਅਸੀਂ ਸਪੈਸ਼ਲ ਬ੍ਰਾਂਚ ਤੋਂ ਆ, ਤੇ ਉਹਨਾਂ ਨੇ ਕਿਹਾ ਤੇਰੀ ਗੱਡੀ 'ਚ ਅਸਲਾ, ਤੇ ਮੇਰੇ ਕੋਲ ਇੱਕ ਚੈਨੀ ਔਰ ਇੱਕ ਅੰਗੂਠੀ ਲੈ ਗਏ ਤੇ ਮੈਨੂੰ ਬੰਟੇ ਫੜਾ ਗਏ।
ਜੀ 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 ਬਿਲਕੁਲ ਇਦਾਂ ਹੀ ਹੋਇਆ ਜੀ।
ਜੀ। ਤੇ ਕਿੰਨੇ ਨੌਜਵਾਨ ਸੀ, ਕਾਹਦੇ ਤੇ ਆਏ ਸੀਗੇ, ਕੁਝ ਪਤਾ ਲੱਗਾ?
ਇਹ ਮੋਟਰਸਾਈਕਲ ਤੇ ਸੀਗੇ ਜੀ। ਅਸੀਂ ਕੈਮਰੇ ਚੈੱਕ ਕਰਨ ਲੱਗੇ ਹਾਂ, ਤੁਹਾਡੇ ਸਾਹਮਣੇ ਹੀ ਆ ਜੀ। ਤੁਸੀਂ ਮੌਕੇ ਤੇ ਹੀ ਪਹੁੰਚੋ, ਕੈਮਰੇ ਅਸੀਂ ਚੈੱਕ ਕਰਨ ਲੱਗੇ ਹੋਏ ਆ।
ਇੱਕ ਟੂਟੀਆਂ ਵਾਲੇ ਮੰਦਿਰ ਕੋਲ ਜਿਹੜੀ ਵਾਰਦਾਤ ਹੋਈ, ਉਹਦੀ ਸੀਸੀਟੀਵੀ ਵਗੈਰਾ ਕੋਈ ਨਿਕਲ ਕੇ ਆਈ ਹੈ?
ਹੈਗੀ ਹੈ ਜੀ, ਹੈਗੀ, ਅਸੀਂ ਚੈੱਕ ਕਰ ਲਈ ਜੀ।
ਤੇ ਇਹ ਉਹੀ ਨੌਜਵਾਨ ਨੇ ਜਿਨ੍ਹਾਂ ਨੇ ਦੂਜੀ ਜਗ੍ਹਾ ਵਾਰਦਾਤ ਕੀਤੀ ਹੈ?
ਇਹਨਾਂ ਨੂੰ ਦਿਖਾਈ ਸੀਗੀ ਜੀ, ਉਹੀ ਨੌਜਵਾਨ ਨੇ ਜੀ।
ਤੇ ਕੁਝ ਪਤਾ ਲੱਗਿਆ ਹੁਣ ਤੱਕ ਕੌਣ ਨੇ ਨੌਜਵਾਨ, ਕਿੱਥੇ ਦੇ ਰਹਿਣ ਵਾਲੇ?
ਨਹੀਂ ਜੀ, ਨਹੀਂ, ਹਜੇ ਕੁਛ ਨਹੀਂ, ਤਫਤੀਸ਼ ਕਰ ਰਹੇ ਹਾਂ ਜੀ, ਇਨਵੈਸਟੀਗੇਸ਼ਨ ਚੱਲ ਰਹੀ ਹੈ, ਤੁਹਾਡੇ ਸਾਹਮਣੇ ਹੀ ਹੈ ਜੀ।
ਸਰ, ਜਾਂਚ ਜਾਰੀ ਹੈ।
ਠੀਕ ਹੈ ਜੀ।
ਠੀਕ ਹੈ ਜੀ, thank you.
Okay, thank you.
ਜੇਕਰ ਤੁਹਾਨੂੰ ਵੀ ਰਸਤੇ ਦੇ ਵਿੱਚ ਕੋਈ ਅਣਜਾਣ ਵਿਅਕਤੀ ਮਿਲਦਾ, ਚਾਹੇ ਉਹ ਆਪਣੇ ਆਪ ਨੂੰ ਪੁਲਿਸ ਦਾ ਅਧਿਕਾਰੀ ਦੱਸਦਾ ਹੋਵੇ ਜਾਂ ਫਿਰ ਆਪਣਾ ਜਾਲੀ I card ਦਿਖਾਉਂਦਾ ਹੋਵੇ, ਤਾਂ ਅਜਿਹੇ ਲੋਕਾਂ ਤੋਂ ਸੁਚੇਤ ਰਹੋ ਤੇ ਤੁਰੰਤ ਪੁਲਿਸ ਨੂੰ ਇਸ ਦੀ ਜਾਣਕਾਰੀ ਜ਼ਰੂਰ ਸਾਂਝੀ ਕਰੋ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।